ਕੇਂਦਰ ਸਰਕਾਰ ਵੱਲੋਂ GST ਵਿੱਚ ਕੀਤੀ ਗਈ ਸੋਧ ਨੂੰ ਆਮ ਜਨਤਾ ਤੱਕ ਪਹੁੰਚਾਉਣ ਲਈ ਭਾਜਪਾ ਦੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ Iqbal Singh Lalpura ਅਤੇ ਜ਼ਿਲ੍ਹਾ ਪ੍ਰਧਾਨ ਭਾਜਪਾ Sanjiv Vashisht ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਅਤੇ GST ਵਿੱਚ ਕੀਤੀ ਗਈਆਂ ਨਵੀਆਂ ਸੋਧਾਂ ਨੂੰ ਜਨਤਕ ਕੀਤਾ।
ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਅੱਜ ਸਾਡੇ ਵਿੱਚ ਪਾਰਲੀਮੈਂਟਰੀ ਬੋਰਡ, ਰਾਸ਼ਟਰੀ ਪਾਰਲੀਮੈਂਟਰੀ ਬੋਰਡ ਦੇ ਸਾਡੇ ਸੀਨੀਅਰ ਲੀਡਰ ਸਰਦਾਰ Iqbal Singh Lalpura ਜੀ, ਜਿਹੜੇ ਫਾਰਮਰ ਚੇਅਰਮੈਨ ਮਿਨੋਰਟੀ ਕਮਿਸ਼ਨ ਦੇ ਵੀ ਰਹਿ ਚੁੱਕੇ ਨੇ, ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਲਈ ਆਏ ਨੇ। ਔਰ ਜਿਹੜੀ ਅੱਜ ਦੀ ਪ੍ਰੈਸ ਵਾਰਤਾ ਹੈ, ਜਿਹੜਾ GST reforms, GST 2 ਕਰਕੇ ਮੋਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤਾ, ਉਹਦੇ ਬਾਰੇ ਅੱਜ ਡਿਟੇਲ ਵਿੱਚ ਚਰਚਾ ਕਰਨਗੇ। ਮੈਂ ਤੁਹਾਡੇ ਸਾਰੇ ਸਾਥੀਆਂ ਦਾ ਅੱਜ ਦੀ ਇਸ ਪ੍ਰੈਸ ਵਾਰਤਾ ਨੂੰ ਕਵਰ ਕਰਨ ਵਾਸਤੇ ਧੰਨਵਾਦ ਕਰਦਾ। ਔਰ ਅਸੀਂ ਸਾਰਿਆਂ ਨੂੰ ਪਤਾ ਕਿ ਲਗਾਤਾਰ ਮੋਦੀ ਸਰਕਾਰ ਜਦੋਂ 2014 ਚ ਆਈ, ਲਗਾਤਾਰ ਹਿੰਦੁਸਤਾਨ ਦੇ ਵਿੱਚ ਜਿਹੜੇ ਪੰਕਤੀ ਦੇ ਵਿੱਚ ਸਭ ਤੋਂ ਪਿੱਛੇ ਲੋਕ ਖੜੇ ਨੇ, ਉਹਨਾਂ ਦੇ ਜੀਵਨ ਨੂੰ ਸੁਖੀ ਕਰਨ ਵਾਸਤੇ ਲਗਾਤਾਰ ਕੰਮ ਕਰ ਰਹੀ ਹੈ। ਔਰ ਜਦੋਂ ਸਰਕਾਰ ਆਈ, ਉਸ ਵੇਲੇ ਸਰਕਾਰ ਦਾ ਜਿਹੜਾ ਹਿੰਦੁਸਤਾਨ ਦੀ ਜਿਹੜਾ ਇਕਨੋਮਿਕਲੀ ਸਿਚੁਏਸ਼ਨ ਸੀਗੀ ਔਰ 2025 ਦੇ ਵਿੱਚ ਜਿਹੜੀ ਸਿਚੁਏਸ਼ਨ ਹੈ, ਅਸੀਂ ਅੱਜ ਦੁਨੀਆ ਦੀ ਚੌਥੀ ਅਰਥ ਵਿਵਸਥਾ ਬਣ ਗਏ ਹਾਂ। ਔਰ ਜਿਸ ਤਰੀਕੇ ਦੇ ਨਾਲ GST reforms ਆਉਣ ਤੋਂ ਬਾਅਦ ਲਾਗੂ ਹੋਏ ਆ ਔਰ ਜਿਸ ਤਰੀਕੇ ਦੇ ਨਾਲ ਦੇਸ਼ ਦੀ ਇਕਨੋਮੀ ਜਿਹੜੀ ਬਹੁਤ ਤੇਜ਼ੀ ਨਾਲ ਵਧੀ ਹੈ, ਜਦਕਿ ਪੂਰੀ ਦੁਨੀਆ ਦੇ ਵਿੱਚ ਆਰਥਿਕ ਮੰਦੀ ਚੱਲ ਰਹੀ ਹੈ, ਪਰ ਹਿੰਦੁਸਤਾਨ ਦੀ economy, in spite of all the bottlenecks and obstacles being created by other political parties and international forums, Hindustan the economy ਫਿਰ ਵੀ ਜਿਹੜੀ ਹੈਗੀ ਹੈ ਬਹੁਤ ਵਧੀਆ ਤਰੀਕੇ ਨਾਲ ਗਰੋ ਕਰ ਰਹੀ ਹੈ। ਔਰ ਜਿਹੜੀ GST 2 reforms ਜਿਹੜੇ ਆਏ ਨੇ, ਆਪਾਂ ਪਿਛਲੇ 22 ਅਕਤੂਬਰ ਨੂੰ, 22 ਸਤੰਬਰ ਨੂੰ ਜਦੋਂ ਲਾਗੂ ਹੋਏ ਨੇ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਉਛਾਲ ਆਇਆ ਔਰ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ, ਉਹ ਸਾਰੀ ਚੀਜ਼ਾਂ ਬਾਰੇ ਡਿਟੇਲ ਵਿੱਚ ਸਰਦਾਰ ਸਾਹਿਬ ਚਰਚਾ ਕਰਨਗੇ। ਮੈਂ ਇੱਕ ਵਾਰੀ ਫੇਰ ਤੋਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਵਾਸਤੇ ਧੰਨਵਾਦ ਕਰਦਾ ਔਰ ਮੈਂ ਰਿਕੁਐਸਟ ਕਰਾਂਗਾ ਸਰਦਾਰ Iqbal Singh Lalpura ਜੀ ਨੂੰ ਕਿ ਆਪਣੀ ਗੱਲਬਾਤ ਤੁਹਾਡੇ ਸਾਰਿਆਂ ਦੇ ਨਾਲ ਰੱਖਣ।
ਧੰਨਵਾਦ। ਸੰਜੀਵ ਜੀ ਨੇ ਗੱਲ ਦੱਸੀ ਹੈ, ਵਸ਼ਿਸ਼ਟ ਜੀ ਨੇ, ਕਿ ਅਸੀਂ ਨਿਊ ਜਨਰੇਸ਼ਨ GST ਤੇ ਗੱਲ ਕਰਨ ਲਈ ਸਾਰੇ ਇੱਕ ਦੂਜੇ ਨਾਲ ਦੇ ਸਾਹਮਣੇ ਹੋਏ ਆ। ਦੇਸ਼ ਅੱਗੇ ਵਧ ਰਿਹਾ। ਅੱਜ ਤੋਂ 14, 11 ਸਾਲ ਪਹਿਲੇ 2014 ਦੇ ਵਿੱਚ ਅਸੀਂ ਇਕਨੋਮੀ ਸਾਡੀ 15ਵੇਂ ਨੰਬਰ ਤੇ ਸੀ। ਮੋਦੀ ਸਾਹਿਬ ਦੀ ਲੀਡਰਸ਼ਿਪ ਥੱਲੇ, ਕਿਉਂਕਿ ਕਿਸੇ ਵੀ ਦੇਸ਼ ਨੂੰ ਚਲਾਉਣ ਲਈ ਨੇਤਾ, ਨੀਤੀ ਤੇ ਨੀਅਤ ਸਪਸ਼ਟ ਹੋਣੀ ਚਾਹੀਦੀ ਹੈ। ਸਾਡੇ ਪਾਰਟੀ ਦਾ ਨੇਤਾ ਵੀ ਇਸ ਚਾਹੁੰਦਾ ਹੈ ਕਿ ਮੇਰਾ ਦੇਸ਼, ਮੇਰਾ ਸਮਾਜ, ਮੇਰਾ ਇਹ ਅੱਗੇ ਵਧੇ। ਨੀਤੀ ਵੀ ਸਪਸ਼ਟ ਹੈਗੀ ਹੈ ਤੇ ਨੀਅਤ ਵੀ ਇਸੇ ਪਾਸੇ ਹੈ। ਸੋ ਮੋਦੀ ਜੀ ਨੇ ਦੇਸ਼ ਨੂੰ 15ਵੇਂ ਨੰਬਰ ਤੇ, ਚੌਥੇ ਨੰਬਰ ਤੇ ਲਿਆਂਦਾ ਔਰ ਆਉਣ ਵਾਲੇ ਸਮੇਂ 'ਚ ਦੇਸ਼ ਦੁਨੀਆ ਦੀ ਨੰਬਰ 1 ਸ਼ਕਤੀ ਬਣੇ, ਇਹਦੇ ਲਈ 2047 ਦੇ ਵਿੱਚ ਅੰਮ੍ਰਿਤਕਾਲ ਵਾਸਤੇ ਤਿਆਰੀ ਹੋ ਰਹੀ ਹੈ। ਸੋ ਇਹਦਾ ਫਾਇਦਾ ਆਮ ਆਦਮੀ ਤੱਕ ਵੀ ਕਿਵੇਂ ਪਹੁੰਚੇ, ਇਸ ਵਾਸਤੇ ਨਿਊ ਜਨਰੇਸ਼ਨ GST ਆਈ ਹੈ। ਤਾਂ ਪਹਿਲੇ ਦਿਨ ਨਵਰਾਤਰੀ ਦੇ ਜਦੋਂ ਅਸੀਂ ਸੂਰਜ ਵੇਖਿਆ ਤੇ ਉਸ ਵੇਲੇ ਤੱਕ ਚੀਜ਼ਾਂ ਸਸਤੀਆਂ ਹੋ ਚੁੱਕੀਆਂ ਸੀਗੀਆਂ ਬਹੁਤ। ਜਿਵੇਂ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਡੇਲੀ ਐਸੈਂਸ਼ੀਅਲਸ ਜਿਹੜੀਆਂ ਚੀਜ਼ਾਂ ਸੀਗੀਆਂ, 18 ਤੋਂ 12% ਟੈਕਸ ਸੀ, ਘਟਾ ਕੇ 1 ਜੁਲਾਈ 5% ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਐਗਰੀਕਲਚਰ ਨਾਲ ਸੰਬੰਧਿਤ ਚੀਜ਼ਾਂ ਦੇ 18 ਤੋਂ 12% ਦੇ ਵਿੱਚ 5% ਕਰ ਦਿੱਤਾ ਗਿਆ। Health care insurance total free ਕਰ ਦਿੱਤੀ ਗਈ, ਉਹਦੇ ਤੇ ਕੋਈ GST ਨਹੀਂ। ਤੇ ਇਸ ਤੋਂ ਇਲਾਵਾ ਜਿਹੜਾ ਟੈਕਸ ਘਟਾ ਕੇ 18 ਤੋਂ 5% ਜਾਂ 12 ਤੋਂ 5% ਕੀਤਾ ਗਿਆ। ਆਟੋਮੋਬਾਈਲ 28 ਤੋਂ 18%। ਜਿਹੜਾ ਬਿਲਡਿੰਗ ਐਜੂਕੇਸ਼ਨ ਮਟੀਰੀਅਲ ਹੈ, ਉਹਦੇ ਤੇ ਕੋਈ ਟੈਕਸ ਨਹੀਂ। ਬੱਚਿਆਂ ਲਈ ਐਜੂਕੇਸ਼ਨ ਜਿਹੜੀ ਹੈ, ਉਹਦੇ 'ਚ ਬਹੁਤ ਸਹਾਇਤਾ ਹੋਏਗੀ, ਸਕੂਲਾਂ ਵਾਸਤੇ ਹੋਏਗਾ, ਟੈਕਸ ਫ੍ਰੀ ਹੋਇਆ। ਅੱਗੇ 12% ਸੀ ਜਾਂ 5% ਸੀ, ਉਹਨੂੰ ਬਿਲਕੁਲ ਮਾਫ ਕਰਤਾ ਗਿਆ। ਇਲੈਕਟ੍ਰੋਨਿਕਸ ਜਿਹੜੀਆਂ ਹੈਗੀਆਂ ਨੇ, ਉਹ 28 ਤੋਂ ਘਟਾ ਕੇ 18% ਤੇ ਆ ਗਈਆਂ ਨੇ। ਜਿਹੜਾ ਬਿਲਡਿੰਗ ਮਟੀਰੀਅਲ ਹੈ, ਇਹ ਵੀ 28 ਤੋਂ 18% ਜਾਂ 18 ਤੋਂ 5% ਤੇ ਆ ਗਿਆ। ਜਿਹੜਾ ਅਨਪੋਲਿਸ਼ਡ ਮਾਰਬਲ ਵਗੈਰਾ ਹੈਗੇ ਆ, ਇਹ ਸਸਤਾ ਕਰ ਦਿੱਤਾ। PVC pipe ਜਿਹੜੀ ਹੈ, 18 ਤੋਂ 5% ਤੱਕ ਹੋ ਗਈ ਹੈ। ਇਹ ਜਿਹੜਾ ਲਾਭ ਹੈ, ਹਰ ਆਦਮੀ ਤੱਕ ਪਹੁੰਚੇ, ਇਹਦੇ ਲਈ ਸਰਕਾਰ ਦੀਆਂ ਏਜੰਸੀਆਂ ਨੇ ਕੰਮ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹਦਾ ਹੁਣ ਗੱਲ ਹੈ ਪੰਜਾਬ ਦੀ ਇਕਨੋਮੀ ਦੀ ਵੀ ਪੰਜਾਬ ਕਿਵੇਂ ਅੱਗੇ ਵਧੇ। ਸੋ ਜੋ ਆਂਕੜੇ ਅਵੇਲੇਬਲ ਹੈ, ਉਹ ਸਾਡੇ ਕੋਲ ਇਹ ਹੈ ਕਿ ਅਸੀਂ ਪੰਜਾਬ ਦੇ ਵਿੱਚ GST collection ਜਿਹੜੀ ਹੈ ਨਾ, ਅਗਸਤ ਦੇ ਵਿੱਚ ਇਸ ਵਾਰੀ 2199 ਕਰੋੜ ਹੋਈ ਸੀ। ਪਿਛਲੇ ਸਾਲ ਇਸੇ ਸਮੇਂ ਦੇ ਵਿੱਚ 1936 ਕਰੋੜ ਹੋਈ। ਜਿਹੜਾ ਹਰਿਆਣਾ ਹੈ, ਮੈਂ ਇਹਦੇ ਲਈ ਦੱਸ ਰਿਹਾ, ਉੱਥੇ ਇਸ ਵਾਰੀ ਜਿਹੜੀ ਹੈ GST collection ਹੈ, 9681 ਕਰੋੜ ਹੈ ਔਰ ਸਾਡੀ ਜਿਹੜੀ ਪਿਛਲੇ ਸਾਲ ਸੀ, ਉਹਨਾਂ ਦੀ ਸੀ 8,8633 ਕਰੋੜ। ਯੂਪੀ ਬਿਹਾਰ ਦੀ ਵੀ GST collection ਸਾਡੇ ਨਾਲੋਂ ਜ਼ਿਆਦਾ ਹੈ। ਤੇ ਦੁਖੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ GST number ਵਾਲੇ ਜਿਹੜੇ ਲੋਕ ਆ, ਜਿਹੜੇ ਬਿਜ਼ਨਸ ਕਰਦੇ ਆ, ਜਿਹੜਾ ਜਵਾਬ ਦਿੰਦੇ ਆ, ਉਹਨਾਂ ਦੀ ਗਿਣਤੀ ਹੈ 1,82,184।
ਤੇ ਹਰਿਆਣੇ ਦੇ ਹੈਗੇ ਆ, ਜਿਹੜਾ ਸਾਡਾ ਛੋਟਾ ਭਰਾ ਸੀ ਕਿਸੇ ਵੇਲੇ, ਉਹ ਹੈ 2,51,762। ਸਾਡੇ ਤੋਂ ਚੰਗਾ ਤਾਂ ਬਿਹਾਰ ਵੀ ਹੈ, ਜਿੱਥੇ 3,01,203 ਹੈ। ਜਦੋਂ ਤਾਂ ਦੀ ਇਹ ਸਰਕਾਰ ਆਈ ਹੈ, ਡਿਵੈਲਪਮੈਂਟ ਵਾਲੇ ਪਾਸੇ ਕੋਈ ਕੰਮ ਨਹੀਂ ਹੋਇਆ। ਇੰਡਸਟਰੀ ਬੰਦ ਹੋ ਰਹੀ ਹੈ, ਇੰਡਸਟਰੀ ਬਾਹਰ ਜਾ ਰਹੀ ਹੈ, ਰੁਜ਼ਗਾਰ ਕਿੱਥੋਂ ਆਏਗਾ? ਸੋ ਭਾਰਤ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਭਾਰਤ ਸਰਕਾਰ ਦੀ ਸਕੀਮ ਦਾ ਬੈਨੀਫਿਟ ਜਿਹੜਾ ਹੈ ਆਮ ਆਦਮੀ ਨੂੰ ਕਿਵੇਂ ਮਿਲ ਸਕਦਾ ਹੈ? ਇੱਕ ਤਾਂ ਚੀਜ਼ਾਂ ਸਸਤੀਆਂ ਹੋਣ, ਇੱਕ ਰੁਜ਼ਗਾਰ ਦੇ ਚਾਂਸਸ ਬਣਨ। ਰੁਜ਼ਗਾਰ ਤਾਂ ਹੀ ਆਏਗਾ ਜੇ ਪੀਸ ਹੋਏਗਾ। ਜਿੱਥੇ ਪੀਸ ਨਹੀਂ ਹੈਗਾ, ਉੱਥੇ ਪ੍ਰੋਸਪੈਰਿਟੀ ਕਿੱਥੋਂ ਹੋਏਗੀ? ਅੱਜ ਜਿਹੜੀ ਹੈ ਪੰਜਾਬ ਦੇ ਵਿੱਚ ਉਹੀ ਸਮੱਸਿਆਵਾਂ ਅੱਜ ਦੀਆਂ ਨਹੀਂ, ਬੜੇ ਸਾਲਾਂ ਤੋਂ ਚੱਲੀਆਂ ਆ ਰਹੀਆਂ ਨੇ। ਸੋ ਇੱਥੇ ਅਮਨ ਸ਼ਾਂਤੀ ਚਾਹੀਦਾ ਹੈ। ਜੋ ਤੁਹਾਡੇ ਸਾਹਮਣੇ ਇੱਕ ਮਾਡਲ ਹੈ ਹਰਿਆਣੇ ਦਾ, ਕੋਈ ਦੂਰ ਨਹੀਂ ਹੈਗਾ, ਚੰਡੀਗੜ੍ਹ ਨਾਲ ਦੋਵੇਂ ਸੂਬੇ ਲੱਗਦੇ ਆ। ਚੰਡੀਗੜ੍ਹ ਤਾਂ ਸਾਂਝੀ ਰਾਜਧਾਨੀ ਹੈ ਤੇ ਤੁਸੀਂ ਦੇਖੋ ਉੱਥੇ ਕਿੰਨੀ ਤਰੱਕੀ ਹੈ। ਤਕਰੀਬਨ 10,000 ਕਰੋੜ ਰੁਪਇਆ ਮਹੀਨੇ ਦਾ ਜਿਹੜਾ GST collection ਹੁੰਦੀ ਹੈ ਤੇ ਪੈਸਾ ਤਾਂ ਆਪਣੇ ਆਪ ਡਿਵੈਲਪਮੈਂਟ ਹੋਏਗੀ। ਤੇ ਸਾਡੇ 2000 ਕਰੋੜ ਦੇ ਵਿੱਚ ਨਾ ਤਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਦਿੱਤੀਆਂ ਜਾ ਸਕਦੀਆਂ। ਟੈਕਸ ਕਲੈਕਸ਼ਨ ਇਸ ਕਰਕੇ ਨਹੀਂ ਹੋ ਰਹੀ ਕਿ ਇੰਡਸਟਰੀ ਨਹੀਂ ਹੈਗੀ, ਬਿਜ਼ਨਸ ਨਹੀਂ ਹੈਗਾ। ਇਹਦੇ ਲਈ ਜਿਹੜੀ ਹੈ ਕੰਮ ਕਰਨ ਦੀ ਲੋੜ ਹੈ। ਕੋਈ ਜਿਹੜੀ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਪਾਸੇ ਆਉਣਾ ਚਾਹੀਦਾ ਹੈ ਤੇ ਆਮ ਆਦਮੀ ਤੱਕ ਇਹਦਾ ਪ੍ਰਭਾਵ ਜਾਵੇ। ਇਹਦੇ ਲਈ ਗਵਰਨਮੈਂਟ ਆਫ ਇੰਡੀਆ ਨੇ ਆਪਣੇ ਅਫਸਰ ਵੀ ਲਾਏ ਆ ਕਿ ਦੇਖੋ ਕਿਤੇ ਵਪਾਰੀਆਂ ਤੱਕ ਹੀ ਲਾਭ ਨਾ ਰਹਿ ਜਾਏ, ਆਮ ਆਦਮੀ ਤੱਕ ਵੀ ਇਹਦਾ ਜਿਹੜਾ ਹੈ। ਜਿੱਥੇ ਵਪਾਰੀਆਂ ਨੂੰ ਇੱਕ ਵਹਿਮ ਹੈਗਾ, ਸ਼ੱਕ ਹੈਗਾ ਕਿ ਜੀ ਜਿਹੜਾ ਅਸੀਂ ਸਮਾਨ ਖਰੀਦਿਆ ਹੋਇਆ ਉਹਦਾ ਕੀ ਬਣੇਗਾ। ਗੱਲ ਇਹ ਹੈ ਕਿ ਉਹਦੇ ਤੇ ਜਦੋਂ ਵਿਕੇਗਾ ਤੇ ਪੈਸਾ ਰਿਫੰਡ ਹੋ ਜਾਏਗਾ, ਜਿਹੜੀ GST ਉਹਨਾਂ ਨੇ ਐਕਸਟਰਾ ਪੇ ਕੀਤੀ ਹੈ। ਸੋ ਹਰ ਵਿਅਕਤੀ ਨੂੰ ਲਾਭ ਹੋ ਰਿਹਾ, ਕਿਉਂਕਿ ਇਹਨੂੰ ਲਾਗੂ ਹੋਈ ਨੂੰ 4 ਦਿਨ ਹੋ ਗਏ। 22 ਤਰੀਕ ਦੀ ਲਾਗੂ ਹੈ, ਅੱਜ 25 ਤਰੀਕ 'ਚ ਹੈ। ਤੋ ਇਹਦਾ ਹੋਰ ਲਾਭ ਮਿਲੇ, ਇੰਡਸਟਰੀ ਵਧੇ, ਬਿਜ਼ਨਸ ਵਧੇ, ਕਾਰੋਬਾਰ ਵਧੇ। ਇਹਦੇ ਲਈ ਸਾਨੂੰ ਸਾਰਿਆਂ ਨੂੰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਇਹ ਸਰਕਾਰ ਇਸ ਤਰ੍ਹਾਂ ਦੀ ਆਵੇ ਕਿ ਦੇਸ਼ ਦੇ ਨਾਲ ਨਾਲ ਪੰਜਾਬ, ਹਰਿਆਣੇ ਤੋਂ ਦਾ ਜਿਹੜਾ ਸਾਡਾ ਛੋਟਾ ਭਰਾ ਆ, ਪੰਜਾਬ ਉਹਦਾ ਵੱਡਾ ਭਰਾ ਬਣ ਕੇ ਅੱਗੇ ਨਿਕਲੇ। ਨਿਕਲੇਗਾ ਤਾਂ ਹੀ ਜੇ ਅਸੀਂ ਇੰਪਲੋਇਮੈਂਟ ਪੈਦਾ ਕਰਾਂਗੇ, ਇੰਪਲੋਇਮੈਂਟ ਜਨਰੇਟ ਕਰਾਂਗੇ। ਤੁਹਾਡਾ ਧੰਨਵਾਦ।